ਆਪਣੀਆਂ YouTube video ਨੂੰ ਆਪਣੇ ਦੋਸਤਾਂ ਵਿੱਚ, ਆਪਣੇ ਫਰੈਂਡ ਸਰਕਲ ਦੇ ਵਿੱਚ, ਆਪਣੇ ਰਿਸ਼ਤੇਦਾਰਾਂ ਦੇ ਵਿੱਚ ਸ਼ੇਅਰ ਕਰਨ ਨਾਲ, ਲਿੰਕ ਸ਼ੇਅਰ ਕਰਨ ਨਾਲ, ਵੀਡੀਓ ਸ਼ੇਅਰ ਕਰਨ ਦੇ ਨਾਲ ਫਾਇਦਾ ਹੁੰਦਾ ਜਾਂ ਨੁਕਸਾਨ ਹੁੰਦਾ? ਅੱਜ ਆਪਾਂ ਤੁਹਾਨੂੰ ਦੱਸਦੇ ਹਾਂ ਵੀ ਜੇਕਰ ਤੁਸੀਂ ਕੋਈ YouTube video ਨੂੰ ਆਪਣੇ ਫਰੈਂਡ ਸਰਕਲ ਦੇ ਵਿੱਚ ਸ਼ੇਅਰ ਕਰਤਾ ਜਾਂ ਆਪਣੇ ਚੈਨਲ ਨੂੰ ਕਹਿਤਾ ਵੀ ਤੁਸੀਂ ਸਬਸਕ੍ਰਾਈਬ ਕਰ ਲਓ, ਸਾਡੀਆਂ ਵੀਡੀਓ ਦੇਖੋ, ਉਸ ਚੀਜ਼ ਦਾ ਤੁਹਾਨੂੰ ਫਾਇਦਾ ਹੋਣਾ ਜਾਂ ਨੁਕਸਾਨ ਹੋਣਾ, ਅੱਜ ਇਹ ਤੁਹਾਨੂੰ ਆਪਾਂ ਕਲੀਅਰ ਕਰ ਦੇਣਾ ਵੀ ਇਸ ਤਰ੍ਹਾਂ ਕਰਨ ਦੇ ਕਿੰਨੇ ਫਾਇਦੇ ਨੇ, ਕਿੰਨੇ ਨੁਕਸਾਨ ਨੇ, ਅੱਜ ਤੁਹਾਨੂੰ ਕਲੀਅਰ ਕਰ ਦੇਣਾ। ਇਸ ਕਰਕੇ ਜੇਕਰ ਤੁਸੀਂ YouTube channel ਬਣਾਇਆਗਾ, ਤੁਸੀਂ YouTube channel ਨੂੰ ਕ੍ਰੀਏਟ ਕੀਤਾ, ਤੁਹਾਡੇ ਚੈਨਲ ਦੇ ਉੱਪਰ ਇੱਕ ਵੀ ਵਿਊ ਨਹੀਂ ਆ ਰਿਹਾ, ਹੋ ਸਕਦਾ 2 ਆ ਰਿਹਾ, 4 ਆ ਰਿਹਾ, 5 ਆ ਰਿਹਾ, ਹੋ ਸਕਦਾ 10 ਵੀ ਆ ਜਾਣ। ਜੇਕਰ ਤੁਹਾਡੇ YouTube channel ਦੇ ਉੱਪਰ 10 ਵਿਊ ਆ ਰਹੇ ਨੇ, 10 ਵਿਊ ਦੇ ਨਾਲ ਤੁਹਾਨੂੰ ਕੁਝ ਵੀ ਇਨਕਮ ਨਹੀਂ ਹੋਣੀ। ਇਸ ਕਰਕੇ ਫਿਰ ਤੁਸੀਂ ਕੀ ਕਰਦੇ ਹੋ? ਆਪਣੀ YouTube video ਦੇ ਨੂੰ ਚੱਕ ਕੇ ਆਪਣੇ ਸਟੇਟਸ ਦੇ ਉੱਪਰ ਲਾਉਂਦੇ ਹੋ, ਆਪਣੇ ਦੋਸਤਾਂ ਦੇ ਵਿੱਚ ਪਾਉਂਦੇ ਹੋ, ਆਪਣੇ ਇੰਸਟਾਗ੍ਰਾਮ ਜਾਂ ਫੇਸਬੁੱਕ ਜਾਂ ਮਤਲਬ ਸੌਰੀ WhatsApp ਦੇ ਇੱਕ ਗਰੁੱਪ ਦੇ ਵਿੱਚ ਪਾ ਦਿੰਦੇ ਹੋ ਵੀ ਸਾਡੀ ਵੀਡੀਓ ਦੇਖੋ। ਇਸ ਤਰ੍ਹਾਂ ਕਰਨ ਦੇ ਨਾਲ ਜੇਕਰ ਤੁਹਾਡੇ ਇੰਟਰਸਟਡ ਜਿਹੜੇ ਦੋਸਤ ਹੋਣਗੇ, ਇੰਟਰਸਟਡ ਆਡੀਅੰਸ ਹੋਊਗੀ, ਉਹ ਤਾਂ ਵੀਡੀਓ ਦੇਖੂਗੀ, ਉਹਦਾ ਤੁਹਾਨੂੰ ਫਾਇਦਾ ਮਿਲੂਗਾ। ਜੇਕਰ ਕੋਈ ਐਦਾਂ ਦੀ ਆਡੀਅੰਸ ਤੁਹਾਡੇ ਚੈਨਲ ਦੇ ਉੱਪਰ ਆ ਰਹੀ ਹੈ ਜਿਹੜੀ ਇੱਕ ਦਿਨ ਆ ਰਹੀ ਹੈ, ਦੂਸਰੇ ਦਿਨ ਨਹੀਂ ਆ ਰਹੀ, ਨਾ ਅੱਜ ਤੁਹਾਡੇ ਚੈਨਲ ਨੂੰ ਸਬਸਕ੍ਰਾਈਬ ਕਰਦੀ ਹੈ, ਦੂਸਰੇ ਦਿਨ ਤੁਹਾਡੀ ਕੋਈ ਵੀਡੀਓ ਨਹੀਂ ਦੇਖਦੀ, ਤਾਂ ਐਦਾਂ ਦੇ ਸਬਸਕ੍ਰਾਈਬਰ ਦੀ ਜਾਂ ਐਦਾਂ ਦੇ ਵਿਊ ਦੀ ਤੁਹਾਨੂੰ ਲੋੜ ਨਹੀਂ। ਇਸ ਚੀਜ਼ ਨਾਲ ਤੁਹਾਡੇ ਚੈਨਲ ਦੀ ਰੀਚ ਬਿਲਕੁਲ ਡਾਊਨ ਹੋ ਜਾਊਗੀ, ਤੁਹਾਡਾ ਚੈਨਲ ਡਾਊਨ ਹੋ ਜਾਊਗਾ। ਇਸ ਤਰ੍ਹਾਂ ਤੁਸੀਂ YouTube ਦੇ ਉੱਪਰ ਇੱਕ ਵੀ ਪੈਸਾ ਨਹੀਂ ਕਮਾ ਸਕਦੇ। ਇਸ ਕਰਕੇ ਤੁਸੀਂ ਕਦੇ ਵੀ ਆਪਣੀ ਵੀਡੀਓ ਨੂੰ ਕਿਤੇ ਵੀ ਸ਼ੇਅਰ ਨਹੀਂ ਕਰਨਾ, ਕਿਸੇ ਵੀ ਤੁਸੀਂ ਧੱਕੇ ਨਾਲ ਕਿਸੇ ਨੂੰ ਵੀਡੀਓ ਨਹੀਂ ਦਿਖਾਉਣੀ, ਕਿਸੇ ਨੂੰ ਵੀ ਨਹੀਂ ਕਹਿਣਾ ਜੀ ਤਾਂ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰੋ। ਇਸ ਕਰਕੇ ਤੁਸੀਂ ਸਿੰਪਲੀ ਬਸ ਵੀਡੀਓ ਪਾਉਣੀਆਂ ਨੇ, ਸਹੀ ਐਲਗੋਰਿਦਮ ਤੋਂ ਕੰਮ ਲੈਣਾ ਗਾ, ਸਹੀ ਹੈ ਉਹਦੇ ਟੈਗ ਲਾਉਣੇ ਨੇ, ਸਹੀ ਉਹਦੇ ਟਾਈਟਲ ਕਰਨੇ ਆ। ਇਸ ਤਰ੍ਹਾਂ ਕਰਨ ਦੇ ਨਾਲ ਤੁਹਾਡੇ ਇਸ YouTube channel ਦੇ ਉੱਪਰ ਆਰਗੈਨਿਕ ਸਬਸਕ੍ਰਾਈਬਰ ਆ ਜਾਣਗੇ। ਆਰਗੈਨਿਕ ਸਬਸਕ੍ਰਾਈਬਰ ਹੋਣਗੇ ਜਿਹੜੇ, ਉਹ ਤੁਹਾਡੀ ਕੱਲੀ ਕੱਲੀ ਵੀਡੀਓ ਨੂੰ ਦੇਖਣਗੇ। ਇਸ ਤਰ੍ਹਾਂ ਜੇਕਰ ਤੁਹਾਡੀ ਕੱਲੀ ਕੱਲੀ ਵੀਡੀਓ ਨੂੰ ਦੇਖਣਗੇ ਤਾਂ ਉਹ ਤੁਹਾਡੇ ਵਿਊ, ਉਹ ਤੁਹਾਡੇ ਇਨਕਮ ਦੇਣਗੇ, ਤੁਹਾਨੂੰ ਕਮਾਈ ਦੇਣਗੇ, ਉਮਰ ਭਰ ਦੀ ਕਮਾਈ ਦੇਣਗੇ। ਇਸ ਕਰਕੇ ਤੁਸੀਂ ਕਦੇ ਵੀ ਆਪਣੀ ਕਿਸੇ ਵੀ ਵੀਡੀਓ ਨੂੰ ਕਿਤੇ ਵੀ ਸ਼ੇਅਰ ਨਹੀਂ ਕਰਨੀ, ਕਿਸੇ ਨੂੰ ਵੀ ਨਹੀਂ ਕਹਿਣਾ। ਇਸ ਕਰਕੇ ਤੁਹਾਨੂੰ ਇਹਦਾ ਕੋਈ ਵੀ ਫਾਇਦਾ ਨਹੀਂ ਹੋਣ ਵਾਲਾ, ਨੁਕਸਾਨ ਹੀ ਹੋਣਾ ਹੈਗਾ। ਇਸ ਵੀਡੀਓ ਚੰਗੀ ਲੱਗੀ, ਵੀਡੀਓ ਨੂੰ ਲਾਈਕ ਕਰ ਦਿਓ, ਚੈਨਲ ਨੂੰ ਸਬਸਕ੍ਰਾਈਬ ਕਰ ਲਓ। ਅਗਰ ਤੁਸੀਂ ਕੁਝ ਪੁੱਛਣਾ ਚਾਹੁੰਦੇ ਹੋ ਤਾਂ ਕਮੈਂਟ ਕਰ ਸਕਦੇ ਹੋ ਜੀ, ਕਮੈਂਟ ਦੇ ਜ਼ਰੀਏ ਮੈਂ ਤੁਹਾਡੀ ਹੈਲਪ ਕਰੂੰਗਾ। ਵੀਡੀਓ ਚੰਗੀ ਲੱਗੀ, ਵੀਡੀਓ ਨੂੰ ਸ਼ੇਅਰ ਕਰ ਦਿਓ। Thank you ਜੀ।